ਬਲੈਕ ਕਲਰ ਦੀ ਜਰਸੀ ਆ ਗਈ, 13-14 ਲੀਟਰ ਦੁੱਧ ਹਾਜ਼ਰ ਹੈ ਇਹਦੇ ਕੋਲੇ ਤੇ ਸੂਆ ਆ ਗਈ ਜੈਨੂਅਨ ਦੂਜਾ। ਗਰਮੀ ਸਰਦੀ ਜਿੱਦਾਂ ਦੇ ਮਰਜ਼ੀ ਮੌਸਮ 'ਚ ਇਹਨੂੰ ਢਾਲ ਲਿਓ, ਉਦਾਂ ਦੇ ਮੌਸਮ 'ਚ ਹੀ ਢਲ ਜੂ, ਕਿਉਂਕਿ ਜਿੱਦਾਂ ਦੀ ਇਹਦੀ ਆ ਗਈ ਨਸਲ ਬਰੀਡ, ਇੱਥੋਂ ਚੈੱਕ ਕਰ ਸਕਦੇ ਹੋ। ਕੁਆਲਿਟੀ ਫੁੱਲ ਮਜ਼ਬੂਤ ਆ ਗਈ, ਅੰਗਾਂ ਪੈਰਾਂ ਦੀ ਉੱਤੋਂ ਸਟੇਟ ਆ ਗਈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਹਰਿਆਊ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਤਿੰਨ ਗਾਵਾਂ ਤਾਂ ਆਹ ਦਿਖਾ ਦਾਂਗੇ ਇਧਰਲੇ ਬੰਨੇ, ਦੋ ਤਾਜ਼ੀਆਂ, ਇੱਕ ਸਾਹੀਵਾਲ 20 ਕਿਲੋ ਵਾਲੀ। ਇੰਨੀ ਕੁ ਠੰਡੀ ਸੀਲ ਆ ਵੀ ਯਾਰ ਗੱਭਣ ਆ, ਤੁਹਾਨੂੰ ਥੱਲੇ ਬਹਿ ਕੇ ਵੀ ਬਾਈ ਕਹਿੰਦਾ ਦਿਖਾ ਦਾਂਗੇ। ਚੰਗੇ ਰਿਕਾਰਡ ਵਾਲੀ ਆ, ਚੰਗੀ ਫੈਟ ਪਰਸੈਂਟੇਜ ਆ। ਤੇ ਇੱਕ ਬਾਹਰਲੇ ਬੰਨੇ ਖੜੀ ਆ ਤੋਕੜ ਗੱਬਣ ਬੱਛੀ, ਉਹ ਵੀ ਦਿਖਾ ਦੂੰਗਾ ਤੁਹਾਨੂੰ ਐਂਡ ਤੇ। ਉਹ ਬਾਈ ਕਹਿੰਦਾ 4.5 ਦੀ ਚੈੱਕ ਪਾਸ ਤੇ ਦੁੱਧ ਵੀ ਦਿੰਦੀ ਆ 7-8 ਕਿਲੋ ਤਕਰੀਬਨ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਜਿਹੜਾ ਰੇਟ ਆ, ਰੇਟ ਸੱਜਣੋਂ ਵੀਡੀਓ ਦੇ ਵਿੱਚ ਹੀ ਕਰਾ ਦਾਂਗੇ। ਹੋਰ ਕੀ ਹਾਲ ਆ ਬਾਈ?
ਵਧੀਆ ਵੀਰੇ।
ਚੜ੍ਹਦੀ ਕਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਪਣਾ ਨਾਮ ਤੇ ਨੰਬਰ ਬੋਲ ਦਿਓ ਬਾਈ।
ਨਾਮ ਰਣਜੀਤ ਸਿੰਘ ਜੀ, ਪਿੰਡ ਹਰਿਆਊ, ਤਹਿਸੀਲ ਲਹਿਰਾ, ਡਿਸਟ੍ਰਿਕਟ ਸੰਗਰੂਰ। ਫੋਨ ਨੰਬਰ 75278 45830।
75278 45830।
45830।
ਹਰਿਆਊ ਸੱਜਣੋਂ ਲਹਿਰੇ ਗਾਗੇ ਦੇ ਨੇੜੇ ਆ ਗਿਆ। ਇੱਕ ਮੇਰਾ ਖਿਆਲ ਹੈ ਪਾਤੜਾਂ ਸਮਾਣੇ ਕਨੀ ਆ, ਹਨਾ ਬਾਈ?
ਹਾਂ ਜੀ, ਇੱਕ ਪੱਤ ਇਹ ਹਰਿਆਊ ਡਸਕਾ ਆ ਗਿਆ।
ਉਹ ਹਰਿਆਊ ਕਲਾਂ ਆ ਗਿਆ, ਇਹ ਕੱਲਾ ਹਰਿਆਊ ਆ ਗਿਆ, ਲਹਿਰੇ ਗਾਗੇ ਦੇ ਨੇੜੇ, ਹਰਿਆਊ ਡਸਕੇ ਦੇ ਨਾਲ ਆ ਗਿਆ। ਤੇ ਸ਼ੁਰੂਆਤ ਇੱਕ ਨੰਬਰ ਤੋਂ ਕਰ ਦਈਏ। ਆ ਧੋਰ ਖੋਲ ਕੇ ਤੇ ਮਾਰ ਗਿਆ ਰੀ ਕੈਮਰਾ, ਆਰਡਰ ਕੁਆਲਿਟੀ ਚੈੱਕ ਕਰਾ ਦੇ।
ਹਾਂਜੀ ਵੀਰੇ।
ਬੜੇ ਠੋਸ ਲੇਵੇ ਦੀ ਆ ਗਈ। ਸੂਆ ਬਾਈ?
ਸੂਆ ਵੀਰੇ ਦੂਜਾ ਕਹਿ ਕੇ ਲਈ ਆ, ਆਪਦੀ ਸਮਝ ਨਾਲ ਕੋਈ ਤੀਜਾ ਸਮਝਦਾ ਤੀਜਾ ਸਮਝ ਲੇ, ਪਰ ਉਹਨੇ ਓਰੀਜਨਲ ਦੂਜਾ ਸੂਆ ਕਿਹਾ ਆਪਾਂ ਨੂੰ।
ਠੀਕ ਆ ਗੱਲ। ਤੇ ਇੱਕ ਗੱਲ ਤੁਹਾਨੂੰ ਸੱਜਣੋ ਹੋਰ ਦੱਸ ਦਿੰਦਾ, ਨਸਲ ਇਹ ਆਇਰਸ਼ਇਰ ਕ੍ਰੋਸ ਜੀ ਆ ਗਈ, ਆਇਰਸ਼ਇਰ ਟੱਚ ਜੀ ਆ ਗਈ। ਮਜ਼ਬੂਤ ਬੱਛੀ ਬਾਹਲੀ ਅੰਗਾ ਪੈਰਾਂ ਦੀ, ਹਰੇਕ ਪੱਖ ਤੋਂ। ਹਾਈਟ ਆ ਗਈ ਮੀਡੀਅਮ ਆ ਤੇ ਬਾਕੀ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਬੱਚੇ ਦਾ, ਜਿਵੇਂ ਬਾਈ ਨੇ ਦੱਸਿਆ ਨਾ, ਬੱਚੇ ਦਾ ਥੋੜਾ ਜ਼ਿਆਦਾ ਕਰਦੀ ਆ। ਨਾਲ ਇਹਦੇ ਆ ਗਿਆ ਮੇਲ ਕਾਫ, ਪਰ ਥਣ ਲੇਵਾ ਜਿਵੇਂ ਤੁਹਾਨੂੰ ਦੱਸਿਆ ਵੀ ਬਹੁਤ ਕਮਾਲ ਦੀ ਹੈ। ਇਹਦੀ ਖਾਸ ਗੱਲ ਇਹ ਰਹੂਗੀ ਵੀ ਇਹ ਸਾਰੇ ਮੌਸਮਾਂ 'ਚ ਹੀ ਚੱਲੂਗੀ। ਗਰਮੀ ਸਰਦੀ ਜਿੱਦਾਂ ਦੇ ਮਰਜ਼ੀ ਮੌਸਮ 'ਚ ਇਹਨੂੰ ਢਾਲ ਲਿਓ, ਉਦਾਂ ਦੇ ਮੌਸਮ 'ਚ ਹੀ ਢਲ ਜੂ, ਕਿਉਂਕਿ ਜਿੱਦਾਂ ਦੀ ਇਹਦੀ ਆ ਗਈ ਨਸਲ ਬਰੀਡ, ਇੱਥੋਂ ਚੈੱਕ ਕਰ ਸਕਦੇ ਹੋ। ਕੁਆਲਿਟੀ ਫੁੱਲ ਮਜ਼ਬੂਤ ਆ ਗਈ, ਅੰਗਾਂ ਪੈਰਾਂ ਦੀ ਉੱਤੋਂ ਸਟੇਟ ਆ ਗਈ ਬਿਲਕੁਲ। ਕਿੰਨੇ ਦਿਨ ਦਾ ਸੂਆ ਦੱਸਿਆ ਰਣਜੀਤ ਬਾਈ?
ਵੀਰੇ ਆਪਾਂ ਨੇ ਦੂਜਾ ਸੂਆ ਦੱਸਿਆ ਓਰੀਜਨਲ।
ਕਿੰਨੇ ਦਿਨ ਦਾ ਸੂਆ?
ਇਹ ਵੀਰੇ ਤੀਜਾ ਚੌਥਾ ਦਿਨ ਆਪਣੇ ਕੋਲੇ ਵੀਡੀਓ ਹੈਗੀ ਆ ਜੇਰ ਜੂਰ ਦੀ ਸੂਈ ਦੀ ਸਾਰੀ। ਹਾਂ, ਓਕੇ ਆ, ਡਨ ਵੀਰੇ ਜਮਾ।
ਓਕੇ ਆ ਕੰਮ ਜਮਾ। ਕਿੰਨਾ ਕਹਿ ਲਈਏ ਬੌਲਾ ਹਾਜ਼ਰ ਅੱਜ?
ਬੋਰਾ ਵੀਰੇ ਇਹਦੇ 16 17 ਲੀਟਰ ਐਨ ਜਮਾ ਕੰਡੇ ਵਾਲਾ ਹਾਜ਼ਰ ਹੈਗਾ।
16 ਕਿਲੋ ਤੋਲ ਦਾਂਗੇ।
ਹਾਂਜੀ ਵੀਰੇ, ਜਦੋਂ ਦੋ ਟੰਗ।
ਕਿੰਨਾ ਪੀਕ ਲੈਵਲ ਤੇ ਕਿੰਨਾ ਪਾ ਸਕਦੀ ਹੈ ਇਹ?
ਵੀਰੇ ਆਪਾਂ ਨੂੰ ਉਹਨੇ 24 25 ਲੀਟਰ ਕਿਹਾ ਸੀਗਾ।
ਫੈਟ ਫੂਟ ਕਿਵੇਂ ਰਹਿੰਦੀ ਹੈ ਫਿਰ?
ਫੈਟ ਫੂਡ ਵੀਰੇ 4 5 4 6।
ਇਹ ਮੰਨ ਲੈਣ ਵੀ ਯਾਰ ਇੱਕ ਮੱਝ ਦੇ ਏੜ ਗੇੜੀ ਲੈ ਲਈ, ਜੇ ਇਹ 24 ਦਿੰਦੀ ਆ, ਇਹ ਮੰਨ ਲਓ ਵੀ ਯਾਰ 18 19 ਕਿਲੋ ਵਾਲੀ ਮੱਝ ਲੈ ਲਈ। ਜੇ ਇਹ 24 ਕਿਲੋ ਦੁੱਧ ਦਿੰਦੀ ਆ, ਉਹ ਓਨੇ ਕੁ ਦੁੱਧ ਨੂੰ ਇਹ ਟੱਕਰ ਦੇ ਦੂ ਜਿੰਨੀ ਕੁ ਇਹਦੀ ਫੈਟ ਪਰਸੈਂਟੇਜ ਆ ਗਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਮਜ਼ਬੂਤ ਫੁੱਲ ਆ ਗਈ, ਕਹਿਣ ਦਾ ਭਾਵ ਬਿਲਕੁਲ ਨਵੇਂ ਹਾਣ 'ਚ ਹੀ ਆ ਗਈ। ਸੂਆ ਦੂਜਾ ਤੇ ਆਰਡਰ ਕੁਆਲਿਟੀ ਦੀ ਬਹੁਤ ਕਮਾਲ ਦੀ ਆ ਗਈ, ਕਿਉਂਕਿ ਇੱਕ ਥਣ ਇਹਨੂੰ ਹੱਥੀ ਚਵਾਈ ਵਾਲਾ ਆ ਗਿਆ, ਇਹ ਚ ਮਸਟੈਟਸ ਵਾਲਾ ਕੰਮ ਆ ਜਿਹੜਾ ਤੁਹਾਡਾ 0% ਹੀ ਹੋ ਜੂ। ਉਰਲੇ ਬੰਨੇ ਦਿਖਾ ਦੇਂਗੇ ਰੀਆ ਨਾ।
ਬਾਕੀ ਠੰਡੀ ਸੀਲ ਹੈ ਜੀ, ਕੋਈ ਚੱਕਰ ਨਹੀਂ ਹੈਗਾ, ਜਮਾ ਠੰਡੀ ਸੀਲ ਹੈ ਜਮਾ।
ਠੀਕ ਆ ਗੱਲ ਆ। ਸੁਭਾਅ ਵਾਲੇ ਮਾਮਲੇ 'ਚ ਬਾਈ ਕਹਿੰਦਾ ਠੰਡੀ ਸੀਲ ਆ ਗਈ, ਬਿਲਕੁਲ ਗਰਮ ਗੁਰਮ ਵਾਲਾ ਸੀਨ ਨਹੀਂ ਹੈਗਾ।
ਆਹ ਦੇਖੋ,
ਤੇ ਬਾਕੀ ਖਾਣ ਪੀਣ ਦੀ ਆ ਗਈ ਬੱਛੀ ਖੁੱਲੀ ਹਰੇਕ ਪੱਖ ਤੋਂ।
ਆਹ ਧਾਰਾ ਮਰਵਾ ਕੇ ਦਿਖਾ ਦਿੰਦੇ ਜੀ ਆਪਾਂ।
ਠੀਕ ਆ ਗੱਲ।
ਇਹ ਇੱਥੋਂ ਦਿਖਾ ਦੇਂਗੇ ਜੀ। ਬਸ ਛੱਡ ਦੇ ਛੱਡ ਦੇ, ਜ਼ਿਆਦਾ ਪਰੇਸ਼ਾਨ ਨਾ ਕਰ, ਕੋਈ ਗੱਲ ਨਹੀਂ। ਤੇ ਬਾਕੀ ਦੁੱਧ ਆ ਗਿਆ ਚਿੱਟਾ ਤੇ ਆ ਗਿਆ ਸੱਜਣੋਂ ਫੈਟ ਵਾਲਾ। ਰੇਟ ਬਾਈ ਕੀ ਰਹਿਣਾ ਇਹਦਾ?
ਰੇਟ ਵੀਰੇ ਜਮਾ ਲੈਣ ਦੇਣ ਇਹਦਾ 95,000, ਬਾਕੀ ਕੋਈ ਵੀ ਆਇਆ ਮਾਣ ਕਰਾਂਗੇ ਵੀਰੇ ਉਹਦਾ ਆਪਾਂ।
ਮਾਨਤਾਨ ਕਰ ਦਾਂਗੇ।
ਹਾਂ ਜੀ, ਖੁੱਲਾ ਕਰਾਂਗੇ ਮਾਣ ਤਾਂ ਜੀ।
ਠੀਕ ਆ ਗੱਲ ਆ। ਮਾਨਤਾਨ ਬਾਈ ਕਹਿੰਦਾ 95 ਚੋਂ ਖੁੱਲਾ ਕਰ ਦਾਂਗੇ ਜਿਹੜਾ ਸੱਜਣ ਆਊਗਾ ਲੈਣ। ਤੇ ਹੁਣ ਮਾਰਦੇ ਗਹਿਰੀ ਕੈਮਰਾ 2 ਨੰਬਰ ਵਾਲੀ ਤੇ। ਇਹ ਆ ਗਈ ਬਲੈਕ ਜਰਸੀ ਕਹਿ ਲਈਏ ਆਪਾਂ, ਪੰਜਾਬ ਵਾਲੀ ਆ ਗਈ, ਕੱਦ ਕਾਠ ਵਾਲੀ ਆ। ਤੇ ਬਾਕੀ ਜਿਹੜਾ ਆਰਡਰ ਆ, ਆਰਡਰ ਤੇ ਮਾਰਦੀ ਕੈਮਰਾ, ਬਹੁਤ ਕਮਾਲ ਦਾ ਰੱਖਦੇ ਆ, ਫਾੜੀ ਵਾਲਾ ਲੇਵਾ ਰੱਖਦੇ ਆ। ਇੱਥੋਂ ਚੈੱਕ ਕਰਾ ਦੀ, ਜਿਵੇਂ ਭਰਾ ਕਹਿੰਦੇ ਨੇ ਨਾ ਫਾੜੀ ਵਾਲਾ, ਫਿਟਿੰਗ ਵਾਲੇ ਲੇਵੇ ਚ ਆ ਗਈ ਜਮਾ।
ਹਾਂ ਵੀਰੇ, ਬਾਕੀ ਨਾੜਾਂ ਨੂੜਾਂ ਵੀਰੇ ਐਨ ਬਰੀਕੀਆਂ ਚ ਆ ਪੂਰੀ ਬੈੜ ਇਹ।
ਠੀਕ ਆ ਗੱਲ। ਤੋਰ ਖੋਲ ਕੇ ਬਈ। ਸੂਆ ਕਿਹੜਾ ਇਹਦਾ?
ਸੂਆ ਵੀਰੇ ਜਮਾ ਓਰੀਜਨਲ ਦੂਜਾ ਸੂਆ ਵੀਰੇ ਇਹ।
ਹਾਂਜੀ, ਆ ਸੂਆ ਆ ਗਈ ਦੂਜਾ, ਕੱਦ ਆ ਗਿਆ ਚੰਗਾ। ਕੱਦ 'ਚ ਛੋਟੀ ਮੰਨ ਕੇ ਨਾ ਆਇਓ, ਕਿਉਂਕਿ ਜਿੱਦਾਂ ਦਾ ਕੱਦ ਹੁੰਦਾ ਪੰਜਾਬ ਵਾਲੀਆਂ ਜਰਸੀਆਂ ਦਾ ਨਾ, ਓਡਾ ਕੱਦ ਆ। ਤੇ ਲੰਬਾਈ ਆ ਗਈ ਫੁੱਲ, ਸਟੇਟਨੈਸ ਵੀ ਆ ਗਈ ਉੱਤੋਂ, ਤੇ ਲੈਗ ਸਕੋਰ ਵਾਲੀ ਮਜ਼ਬੂਤ ਆ ਗਈ ਹਰੇਕ ਪੱਖ ਤੋਂ। ਤੇ ਜਿਹੜਾ ਆਰਡਰ ਜਿੱਦਾਂ ਦਾ ਨਾ ਬਾਹਰ ਵਾਲੀਆਂ ਗਾਵਾਂ ਨੂੰ ਲੱਗਿਆ, ਉਦਾਂ ਦਾ ਲੇਵਾ ਲੱਗਿਆ ਬੱਚੀ ਨੂੰ ਕਹਿ ਲਈਏ, ਬਾਹਲੀ ਫਿਟਿੰਗ ਵਾਲਾ ਲੇਵਾ, ਫਾੜੀ ਵਾਲਾ ਲੇਵਾ ਜਿਵੇਂ ਭਰਾ ਕਹਿੰਦੇ ਆ। ਸੂਆ ਓਰੀਜਨਲ ਦੂਜਾ। ਕਿੰਨੇ ਦਿਨ ਦਾ ਸੂਆ ਬਾਈ?
ਹਾਂ, ਇਹ ਵੀਰੇ 7 ਤੋਂ 8 ਦਿਨ ਵੀਰੇ ਮੰਨ ਕੇ ਜਮਾ, 7 ਤੋਂ 8 ਦਿਨ ਇਹਦੇ ਮੰਨ ਕੇ ਲਵੇ ਬੰਦਾ।
ਠੀਕ ਆ ਗੱਲ, ਠੀਕ ਆ ਗੱਲ,
ਬੱਚਾ ਨਾਲ ਹੈ, ਬੱਚਾ ਹੈਗਾ ਮਗਰ ਇਹਦੇ।
ਠੀਕ ਆ ਗੱਲ। ਆ 7-8 ਦਿਨਾਂ ਦੀ ਸੂਈ ਕੋਲੇ ਕਿੰਨਾ ਹੋਊਗਾ ਅੱਜ ਦੁੱਧ ਇਹਦੇ ਕੋਲੇ?
ਵੀਰੇ 13 ਲੀਟਰ, 13 ਤੋਂ 14 ਲੀਟਰ ਵੀਰੇ ਐਨ ਜਮਾ ਤਿਆਰ ਆ।
13 ਤੋਂ 14 ਹਾਜ਼ਰ ਆ ਇਸ ਟਾਈਮ। ਇਹ ਡੰਗ ਤੋਂ ਡੰਗ ਚਵਾ ਦਾਂਗੇ ਆਪਾਂ।
ਹਾਂਜੀ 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 ਵੀਰੇ ਬਿਲਕੁਲ, ਬਾਕੀ ਠੰਡੀ ਸੀਲ ਹੈ ਵੀਰੇ ਬਿਨਾਂ ਨਿਆਣੇ ਤੋਂ ਵੀਰੇ।
ਠੀਕ ਆ ਗੱਲ,
ਦੋਨੇ ਪਸ਼ੂ ਵੀਰੇ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਬੈਠ ਜੇ ਬੰਦਾ।
ਠੀਕ ਆ ਗੱਲ। ਇਹ ਇੱਥੋਂ ਮਾਰ ਦੇਂਗੇ ਜੀ ਕੈਮਰਾ। ਸੁਭਾਅ ਦੀ ਬਾਈ ਕਹਿੰਦਾ ਆ ਗਈ ਠੰਡੀ, ਬਲੈਕ ਕਲਰ ਦੀ ਜਰਸੀ ਆ ਗਈ, 13-14 ਲੀਟਰ ਦੁੱਧ ਹਾਜ਼ਰ ਆ ਇਹਦੇ ਕੋਲੇ। ਤੇ ਸੂਆ ਆ ਗਈ ਜੈਨੂਅਨ ਦੂਜਾ, ਆਰਡਰ ਦੀ ਬਹੁਤ ਸ਼ਾਨਦਾਰ ਆ ਗਈ। ਚਬਾਈ ਵਾਲੇ ਮਾਮਲੇ 'ਚ ਕਿਵੇਂ ਆ ਬਾਈ?
ਬਸ ਵੀਰੇ ਬਹੁਤ ਜਮੀ ਨਹੀਂ ਵੀਰੇ, ਆਪਾਂ ਧਾਰਾ ਮਾਰ ਕੇ ਜਮੀ ਠੰਡੀ, ਫੁੱਲ ਠੰਡੀ ਸੀਲ ਆ ਇਹ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈ।
ਛਰਲਾ ਛੱਟਾ ਟਾਈਟ ਫੈਟ ਕੋਈ? ਠੀਕ ਆ ਗੱਲ। ਇੱਥੋਂ ਦਿਖਾ ਦੀ ਕਰੀ। ਚਬਾਈ ਚਬੂਈ ਆ ਗਈ ਮੋਟੀ ਇਹਦੀ ਵੀ ਫੁੱਲ ਕਹਿ ਲਈਏ ਜਮਾ, ਗਰਲੈਂਡੋ ਟੱਚ ਹੀ ਆ ਕੰਮ।
ਜਮਾ ਵੀਰੇ ਚਿੱਟਾ ਦੁੱਧ ਹੈ ਇਹਦਾ, ਇਹਦੀ 5-2 ਫੈਂਟ ਆਉਂਦੀ ਹੈ ਵੀਰੇ।
5-2।
ਹਾਂ ਵੀਰੇ 5-2 ਫੈਂਟ।
ਠੀਕ ਆ ਗੱਲ। ਤੇ ਫੈਟ ਇਹਦੀ ਵੀ ਕਹਿ ਲਈ ਵੀ ਮੱਝਾਂ ਦੇ ਬਰਾਬਰ ਜਿਹਾ ਕੰਮ। ਮੈਲੇ ਮੂਲੇ ਤਾਂ ਨਹੀਂ ਚੱਲੀ ਅਜੇ?
ਮੈਲੇ ਵੀਰੇ ਚੱਲ ਪਈ ਵੀਰੇ ਮੈਲੇ ਹੁਣ ਇਹ
ਠੀਕ ਆ ਗੱਲ। ਕਰ ਦੂ ਕਿਲੋ ਖੰਡ ਹੋਰ?
ਵੀਰੇ ਘੱਟੋ ਘੱਟ 3-4 ਲੀਟਰ ਵੀਰੇ, ਜੇ ਇਹ ਨਾ ਕੱਢਿਆ ਫਿਰ ਕੱਢੂ ਕਿਹੜੀ ਵੀਰੇ।
15 ਕਰ ਦੂ। 15 ਵੀ ਖਾਸਾ ਹੋ ਜਾਂਦਾ ਜਦੋਂ ਚੋਨੇ ਆ, 15 ਵੀ ਖਾਸਾ ਹੋ ਜਾਂਦਾ ਕੰਮ।
15 ਵੀ ਮੰਨ ਕੇ ਚੱਲੋ ਵੀਰੇ ਜਰਾ। ਹਾਂ ਹਾਂ ਵੀਰੇ,
ਕਿੰਨੇ ਪੈਸੇ ਲੈ ਲਾਂਗੇ ਇਹਦੇ?
ਵੀਰੇ ਦਾ ਜਮਾ ਲੈਣ ਦੇਣ ਆਪਣਾ ਵੀਰੇ 73,000 ਰੁਪਈਆ ਹੈਗਾ।
73। ਛੋਟ ਛੂਟ ਕਰ ਦਾਂਗੇ ਜੇ ਕਿਸੇ ਨੇ ਜੋੜਾ ਲੈਣਾ ਹੋਇਆ ਦੋਨੇ।
ਹਾਂ ਛੋਟ ਛੂਟ ਵੀਰੇ ਕਰ ਦਾਂਗੇ। ਹਾਂ ਵੀਰੇ ਉਹ ਜਿਹੇ ਹਿਸਾਬ ਨਾਲ ਜੇ ਜੋੜਾ ਲਿਜਾਣਾ ਹੋਇਆ ਤਾਂ ਆਪਾਂ ਮਾਣ ਤਾਣ
5 ਕਰ ਦਾਂਗੇ ਜੋੜੇ ਚੋਂ,
ਕਰ ਦਾਂਗੇ ਵੀਰੇ ਯਾਰ, ਕੋਈ ਚੱਕਰ।
ਫਿਕਸ ਜਾਂ ਜਮੀ।
ਹਾਂ ਬਸ ਇਦੂ ਵੀਰੇ ਘੱਟ ਨਾ ਕਿਉ।
ਠੀਕ ਹੈ ਗੱਲ, ਸਿਰੇ ਹੀ ਲਾਤੀ ਸੂਈ ਆਪਾਂ ਨੇ ਹੁਣ।
ਹਾਂ ਸਿਰੇ ਲਾਤੀ ਵੀਰੇ ਯਾਰ।
ਤੇ ਹੁਣ ਮਾਰ ਗਿਆ ਰਿਆ ਸਾਹੀਵਾਲ ਤੇ, ਜਿਵੇਂ ਤੁਹਾਨੂੰ ਸਟਾਰਟਿੰਗ 'ਚ ਹੀ ਦੱਸਿਆ ਸੀ, ਬਾਈ ਕਹਿੰਦੇ ਸੁਭਾਅ ਦੀ ਬਹੁਤ ਠੰਡੀ ਸੀਲ ਹੈ ਤੇ ਸ਼ਾਈਨਿੰਗ ਸ਼ੂਨਿੰਗ ਕਲਰ 'ਚ ਬਹੁਤ ਚੰਗੀ ਆ ਗਈ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ। ਇਹ ਗੱਭਣ ਆ ਗਈ ਬਾਈ?
ਹਾਂ ਵੀਰੇ, ਗੱਬਣ ਆ ਗਈ, ਇਹ 5 ਤੋਂ 7 ਦਿਨ ਲਊਗੀ ਵੀਰੇ।
ਠੀਕ ਹੈ ਜੀ। ਸੂਆ ਕਿਹੜਾ ਸੂੰਦੀ ਆ ਬਾਈ ਇਹ?
ਸੂਆ ਵੀਰੇ ਇਹ ਵੀ ਦੂਜਾ ਹੀ ਆ।
ਕਿੰਨਾ ਦੁੱਧ ਦੱਸਿਆ ਇਹਦਾ ਪਹਿਲਣ ਦਾ ਮਾਲਕਾਂ ਨੇ?
ਦੁੱਧ ਵੀਰੇ ਇਹਦਾ 20-21 ਲੀਟਰ ਦੱਸਿਆ ਮਾਲਕਾਂ ਨੇ।
ਠੀਕ ਹੈ ਗੱਲ। ਤੇ ਬਾਕੀ ਇੱਕ ਗੱਲ ਹੋਰ ਕਹਿਣਾ ਹੁੰਦਾ ਮੈਂ, ਜਿਹੜਾ ਗੱਬਣ ਪਸ਼ੂ ਹੁੰਦਾ ਉਹ ਭਰਾਵਾਂ ਨੇ ਨਾ ਦੇਖਣ ਵਾਲਿਆਂ ਨੇ ਆਪਦੀ ਸਮਝ ਨਾਲ ਵੀ ਲੈਣਾ ਹੁੰਦਾ ਵੀ ਆਪਣੇ ਕੋਲ 20 ਪਾਊ, 15 ਪਾਊ, 18 ਪਾਊ, 17 ਪਾਊ।
ਤੇ ਬਾਕੀ ਸਾਫ ਸੂਫ ਬਹੁਤ ਹੈ ਵੀਰੇ ਚੱਡੇ ਦੀ।
ਪਰ ਇੱਕ ਗੱਲ ਦੱਸਦਾ ਨਾ, ਸਫਾਈਆਂ ਸਫੂਈਆਂ ਆ ਗਈਆਂ ਬੱਛੀ 'ਚ ਫੁੱਲ ਹਰੇਕ ਪੱਖ ਤੋਂ। ਉੱਥੇ ਜੇ ਖੜਿਆ ਲਾ ਬਾਈ ਮਾੜੀ ਗਾਂਹ ਨੂੰ ਕਰਕੇ, ਇਹ ਲੇਵਾ ਸੋਹਣਾ ਬਣਾਊਗੀ। ਜਿਵੇਂ ਸਾਹੀਵਾਲ ਦਾ ਲੇਵਾ ਉਦਾਂ ਦਾ ਸਾਫ਼ ਜਾਂ ਨਹੀਂ ਹੁੰਦਾ ਨਾ, ਪਰ ਇਹਦਾ ਲੇਵਾ ਬਹੁਤ ਸਾਫ਼ ਆ। ਤੇ ਇੱਧਰਲੇ ਬੰਨੇ ਵੀ ਦਿਖਾ ਦੀ ਗਹਿਰੀ, ਗਾਂਹ ਵਾਲੇ ਬੰਨੇ ਥਣ ਲੇਵੇ ਦੀ ਸਾਫ਼ ਆ ਗਈ ਤੇ ਗੈਪ ਤੇ ਲੱਗਿਆ ਥਣ। 5 ਤੋਂ 7 ਦਿਨ ਪੈਂਡਿੰਗ ਨੇ ਬਾਈ। ਆ ਕਮਾਲ ਆ ਬਾਈ ਇੱਥੋਂ।
ਹਾਂਜੀ ਵੀਰੇ, ਸ਼ੌਂਕ ਵੀਰੇ ਦੋ ਪੂਰੇ ਕਰੂਗੀ, ਨਾਲੇ ਮੱਝ ਵਾਲਾ ਕਰੂਗੀ, ਨਾਲੇ ਕਰੂ ਗਾਈਆਂ ਵਾਲਾ।
ਠੀਕ ਹੈ ਗੱਲ। ਤੇ ਇੱਕ ਗੱਲ ਹੋਰ ਆ ਵੀ ਇਹਨਾਂ ਦਾ ਜਿਹੜਾ ਦੁੱਧ ਆ ਕਹਿੰਦੇ ਵੀ ਕਾਫੀ ਲਾਹੇਵੰਦ ਮੰਨਿਆ ਜਾਂਦਾ, ਜਿਵੇਂ ਕਹਿ ਲਈਏ ਬੱਚਿਆਂ ਨੂੰ ਕਈ ਬਿਮਾਰੀਆਂ ਵੀ ਦੂਰ ਕਰਦਾ ਸਾਹੀਵਾਲ ਦਾ। ਜਿਹੜੇ ਭਰਾ ਜਾਣਕਾਰੀ ਰੱਖਦੇ ਆ ਸਾਹੀਵਾਲ ਬਾਰੇ, ਉਹਨਾਂ ਨੂੰ ਪਤਾ ਵੀ ਯਾਰ ਸਾਹੀਵਾਲ ਮਿਲ ਕਾਫੀ ਜਾਣਗੀਆਂ ਮਾਰਕੀਟ 'ਚ, ਪਰ ਠੰਡੀ ਸੀਲ ਸਾਹੀਵਾਲ ਕਹਿ ਲਈਏ ਯਾਰ, ਜੇ ਆਪਾਂ 100 200 ਗਾਂ ਦੇਖਾਂਗੇ ਨਾ, ਉਹਦੇ ਮਗਰ ਇੱਕ ਅੱਧੀ ਮਿਲੂਗੀ ਠੰਡੀ ਸੀਲ ਸਾਹੀਵਾਲ ਦੀ ਜੇ ਗੱਲ ਕਰ ਲਈਏ। ਤੇ ਹੱਥ ਮਾਰ ਕੇ ਦਿਖਾ ਦੇ ਬਾਈ, ਤਸੱਲੀ ਜੀ ਕਰਾ ਦੇ ਮਾੜੀ ਜੀ ਵੀ ਕਿਤੇ ਗਰਮ ਗੁਰਮ ਵਾਲਾ ਸੀਨ ਨਾ ਹੋਵੇ।
ਮੈਂ ਕਹਿੰਦਾ ਬਾਈ ਜਮੀ ਚੱਕਰ ਨਹੀਂ ਹੈਗਾ ਕੋਈ, ਲੈ ਜਮੀ ਚੱਕਰ ਹੀ ਨਹੀਂ ਕੋਈ, ਜਿਵੇਂ ਮਰਜ਼ੀ ਜੱਫੇ ਪਾਈ ਚੱਲ ਚਾਹੇ ਲੇਵੇ।
ਠੀਕ ਹੈ ਗੱਲ। ਠੀਕ ਹੈ, ਗੱਬਣ ਆ ਜੇ ਤਾਂ ਆ ਬਾ ਛੱਡ ਦੇ, ਪਰੇਸ਼ਾਨ ਨਾ ਕਰ, ਬਣੂਗੀ ਚੰਗੀ ਬੱਚੀ ਥੱਲਿਓ।
ਹਾਂ ਵੀਰੇ, ਗੱਭਣ ਹੈ ਹਜੇ ਬਾਈ, ਫੁੱਲ ਬਣੂਗੀ।
ਇੱਥੋਂ ਕਰ ਸਕਦੇ ਹੋ ਚੈੱਕ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਵੀਰੇ ਜਮਾ ਲੈਣ ਦੇਣ ਆਪਣਾ ਵੀਰੇ 82,000 ਦੀ ਦੇਵਾਂਗੇ ਵੀਰੇ।
82 ਦੀ।
ਹਾਂ ਵੀਰੇ,
ਤੇ ਦੁੱਧ ਦਾ ਰਿਕਾਰਡ ਆ ਗਿਆ 20 ਕਿਲੋ ਦਾ।
ਹਾਂਜੀ ਵੀਰੇ।
ਇਹ ਬਾਈ ਕਹਿੰਦਾ 82 ਦੀ ਦੇ ਦਿਆਂਗੇ, ਰਿਕਾਰਡ ਆ ਗਿਆ 20 ਕਿਲੋ ਦਾ। ਠੰਡੀ ਸੀਲ ਦੀ ਤਸੱਲੀ ਕਰਾਤੀ। ਜਿਵੇਂ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਸਾਹੀਵਾਲ ਤੁਸੀਂ ਕਾਫੀ ਦੇਖੀਆਂ ਹੋਣਗੀਆਂ, ਪਰ ਇੰਨੀ ਕੁ ਠੰਡੀ ਸਾਹੀਵਾਲ ਨਹੀਂ ਮਿਲਦੀ, ਕਿਉਂਕਿ ਇਹਦੀ ਫੈਟ ਵੀ ਤਕਰੀਬਨ ਤਕਰੀਬਨ ਮੱਝ ਦੇ ਏੜ ਗੇੜੀ ਰਹੂਗੀ। ਤੇ ਹੁਣ ਗੈਰੀ ਲਿਆ ਕੈਮਰਾ ਬਾਹਰਲੇ ਬੰਨੇ ਤੇ ਆ ਬੱਛੀ ਤੇ ਮਾਰਦੇ ਤੋਰ ਬਾਈ ਖੋਲ ਕੇ ਇਹਨੂੰ ਵੀ। ਇਹਦਾ ਸੂਆ ਕਿਹੜਾ?
ਇਹ ਵੀਰੇ ਤੀਜਾ ਸੂਗੀ ਹੁਣ, ਦੂਜੇ ਗੱਭਣ ਹੈ ਵੀਰੇ ਇਹ।
ਗੱਬਣਾ ਇਹ ਕਿੰਨੇ ਮਹੀਨਿਆਂ ਦੀ?
4 ਤੋਂ 4.25 ਵੀਰੇ ਮਹੀਨਿਆਂ ਦੀ ਗੱਭਣ ਹੈਗੀ।
ਠੀਕ ਆ ਗੱਲ।
ਦੁੱਧ ਹੈਗਾ ਵੀਰੇ 7.5 ਤੋਂ 8 ਲੀਟਰ ਇਹਦੇ ਥੱਲੇ।
7.5 ਤੋਂ 8 ਲੀਟਰ ਦੁੱਧ ਵੀ ਹਾਜ਼ਰ ਆ ਤੇ 4 ਮਹੀਨਿਆਂ ਤੋਂ ਪਲੱਸ ਗੱਬਣਾ, 4.25 ਡੇਢ ਗੇੜਾ।
ਹਾਂਜੀ ਹਾਂਜੀ ਹਾਂਜੀ। ਦੁੱਧ ਵੀਰੇ ਚੰਗਾ ਪਾਉਂਦੀ ਹੈ ਇਹ, 15 ਤੋਂ ਉੱਪਰ ਪਾਉਂਦੀ ਹੈ ਵੀਰੇ।
ਠੀਕ ਆ ਗੱਲ। 15 ਤੋਂ।
ਹਾਂ, ਫੈਂਟ ਵੀਰੇ ਉਹੀ ਆਪਣੀ 4.5 5।
ਫੈਟ ਕਿੰਨੀ ਕੁ ਆਉਂਦੀ ਆ ਇਹਦੀ? ਠੀਕ ਆ ਗੱਲ। ਆ ਬੰਦੇ ਕਮਾ ਕੇ। ਇਹ ਆਪਾਂ ਖਰੀਦੀ ਆ ਜਾਂ ਘਰ ਦੀ ਆ?
ਇਹ ਘਰ ਦੀ ਆ ਵੀਰੇ।
ਠੀਕ ਆ ਗੱਲ। ਚਬਾਈ ਦੀ ਕਿਵੇਂ ਆ ਇਹ?
ਚਬਾਈ ਦੀ ਤਾਂ ਵੀਰੇ ਮੱਝਾਂ ਨਾਲੋਂ ਵੀ ਚੰਗੀ ਚਬਾਈ ਲੱਗੀ ਹੋਈ ਹੈ ਇਹਦੇ।
ਠੀਕ ਆ ਗੱਲ। ਤੇ ਸਿੰਗ ਇਹਦਾ ਆ ਗਿਆ ਸੱਜਣੋ ਗੋਲ ਆ ਗਿਆ, ਉੱਤੋਂ ਬਿਲਕੁਲ ਛੋਟਾ ਆ ਗਿਆ, ਵੀ ਉਹ ਖਾਤਰੇ ਵਾਲਾ ਸਿੰਗ ਨਹੀਂ ਹੈਗਾ ਬੱਛੀ ਦੇ ਬਿਲਕੁਲ ਵੀ।
ਨਿਆਣੇ ਨਾਲ ਮਿਲੂ ਵੀਰੇ ਇਹ।
ਠੀਕ ਆ, ਨਿਆਣਾ ਲੈਂਦੀ ਆ।
ਹਾਂ, ਨਿਆਣਾ ਲੈਂਦੀ ਆ, ਨਿਆਣੇ ਨਾਲ ਮਿਲੂਗੀ। ਊਂ ਕੋਈ
ਕਿੰਨੇ ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ?
ਇਹ ਵੀਰੇ ਜਮਾ ਹੀ ਲੈਣ ਦੇਣ ਵੀਰੇ ਆਪਾਂ 28,000 ਰੁਪਇਆ ਲਵਾਂਗੇ ਵੀਰੇ ਯਾਰ ਜਮੀ।
ਫਿਕਸ 28,000।
ਹਾਂ ਹਾਂ ਨਾ,
ਜੇ ਉਹਨਾਂ ਨਾਲ ਜੋੜੀ ਬਣਦੀ ਹੋਈ ਕਿਸੇ ਨਾਲ
ਉਹਨਾਂ ਨਾਲ ਬਣਦੀ ਹੋਈ ਵੀਰੇ ਕੋਈ ਨਹੀਂ, ਹੋਰ ਕਰ ਦਾਂਗੇ।
ਕਰ ਦਾਂਗੇ ਜੋੜੇ ਚ ਮਾਨਤਾ।
ਹਾਂ ਵੀਰੇ ਕਰਦਾ।
ਨੰਬਰ ਬੋਲ ਦੇ ਤੇਰਾ।
75278 45830, ਹਰਿਆਊ ਪਿੰਡ ਹੈ ਵੀਰੇ।
75278 45830।
45830।
ਇੱਕ ਤਾਂ ਆਹ ਦਿਖਾਤੀ ਤੋਕੜ ਗੱਭਣਾ, ਤੇ ਤਿੰਨ ਦੋ ਦਿਖਾਤੀਆਂ ਤਾਜ਼ੀਆਂ ਸੂਈਆਂ, ਤੇ ਇੱਕ ਸਾਹੀਵਾਲ ਦਿਖਾਤੀ ਤੁਹਾਨੂੰ ਉਧਰਲੇ ਬੰਨੇ ਜਿਹੜੀ ਅੰਦਰ ਖੜੀ ਆ ਠੰਡੀ ਸੀਲ ਗੱਭਣ।
ਉਹ ਸੂਣ ਦੇ ਬਿਲਕੁਲ ਨੇੜ ਆ ਗਈ, ਚੰਗੇ ਰਿਕਾਰਡ ਵਾਲੀ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਨੇੜ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।